ਮਿੱਤਰੋ, ਦੋ ਘੋੜੀਆਂ ਦਿਖਾਉਣ ਲੱਗਿਆ ਸਕਰੀਨ ਦੇ ਉੱਪਰ। ਜਿਹੜੀ ਆਹ ਮੁੰਡਾ ਘੋੜੀ ਫੜੀ ਖੜਾ, ਇੱਕ ਤਾਂ ਇਹ ਸੇਲ ਆ ਦੋਸਤੋ, ਇੱਕ ਇਹਦੇ ਨਾਲ ਹੀ ਆ। ਤੁਸੀਂ ਦੇਖ ਰਹੇ ਹੋ ਫਿੱਕਾ ਨੀਲਾ ਰੰਗ ਆ ਘੋੜੀ ਦਾ, ਕਲਰ ਦੇਖੋ ਕਿੰਨਾ ਸੋਹਣਾ, ਟਾਵਾਂ ਟਾਵਾਂ ਹੀ ਇਹੋ ਜਿਹਾ ਕਲਰ ਮਿਲਦਾ ਹੁੰਦਾ। ਤੇ ਇਹ ਘੋੜੀ ਵੀ ਬਾਈ ਸੇਲ ਕਰ ਰਹੇ ਨੇ। ਦੋਨੇ ਘੋੜੀਆਂ ਸੂਈਆਂ ਹੋਈਆਂ ਨੇਗੀਆਂ। ਜਿਹੜੀ ਆ ਲਾਲ ਘੋੜੀ ਆ, ਇਹਦੇ ਉੱਤੇ ਜੇ ਤੁਸੀਂ ਮਾਰਵਾੜੀ ਘੋੜਾ ਛੱਡਦੇ ਹੋ ਤਾਂ ਮਾਰਵਾੜੀ ਬੱਚਾ ਦਿੰਦੀ ਆ, ਜੇ ਨੁਕਰਾ ਘੋੜਾ ਛੱਡਦੇ ਹੋ ਤਾਂ ਨੁਕਰਾ ਬੱਚਾ ਦਿੰਦੀ ਆ। ਤੇ ਜਿਹੜੀ ਆ ਨੀਲੀ ਚੰਬੀ ਦੇਖ ਰਹੇ ਹੋ ਤੁਸੀਂ, ਇਹਨੇ ਇਸ ਵਾਰ ਪਹਿਲਾਂ ਨੁਕਰਾ ਬੱਚਾ ਦਿੱਤਾ, ਵਛੇਰੀ ਦਿੱਤੀ ਤੀ ਬਹੁਤ ਸੋਹਣੀ ਤੇ ਸਾਫ਼ ਸੁਥਰੀ, ਸ਼ੌਕੀਨ ਬਹੁਤ ਦਿੱਤੀ ਸੀ ਵਛੇਰੀ, ਬਾਈ ਕਹਿੰਦੇ ਉਹ ਸੇਲ ਕਰਤੀ। ਇਸ ਵਾਰ ਇਹ ਮੇਟ ਹੋਈ ਹੋਈ ਆ। ਤੇ ਬਾਕੀ ਜਾਣਕਾਰੀ ਦੋਨੇ ਜਾਨਵਰਾਂ ਦੀ ਆਪਾਂ ਤੁਹਾਨੂੰ ਵੀਡੀਓ 'ਚ ਸਾਂਝੀ ਕਰਾਂਗੇ। ਐਂਡ ਤੱਕ ਆਪਣੀ ਵੀਡੀਓ ਨਾਲ ਬਣੇ ਰਹੋ। ਜੇ ਕੋਈ ਮਿੱਤਰ ਪਿਆਰਾ ਆਪਣੇ ਚੈਨਲ ਤੇ ਐਡ ਲਗਵਾਉਣੀ ਚਾਹੁੰਦਾ, ਆਪਣਾ ਨੰਬਰ ਵੀਡੀਓ ਦੇ ਐਂਡ ਵਿੱਚ ਦਿੱਤਾ ਹੋਇਆ, ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਸੇਲ ਕਰ ਸਕਦੇ ਹੋ। ਤੇ ਗੱਲ ਕਰਦੇ ਹਾਂ ਇਸ ਲਾਲ ਘੋੜੀ ਦੀ, ਜਿਹੜੀ ਸਕਰੀਨ ਤੇ ਦੇਖ ਰਹੇ ਹੋ ਮਿੱਤਰੋ। ਕੱਟ ਕੰਡੀਸ਼ਨਾਂ ਦੀ ਇਹ ਵੀ ਸੋਹਣੀ ਆ, ਧੌਣ ਧੂਣ ਬਹੁਤ ਲੰਬੀ ਆ, ਕੰਨ ਵੀ ਸੋਹਣਾ, ਬੇਲ ਬੂਲ ਵੀ ਚੰਗੀ ਆ ਘੋੜੀ ਦੀ ਦੋਸਤੋ। 60 ਇੰਚ ਹਾਈਟ ਆ ਇਹਦੀ। ਤੇ ਬਾਈ ਕਹਿੰਦੇ ਵੀ ਜੇ ਮਾਰਵਾੜੀ ਘੋੜਾ ਛੱਡਦੇ ਨੇ ਤਾਂ ਮਾਰਵਾੜੀ ਬੱਚਾ ਦਿੰਦੀ ਆ, ਨੁਕਰਾ ਛੱਡਦੇ ਨੇ ਤਾਂ ਨੁਕਰਾ ਦਿੰਦੀ ਆ। ਤੇ ਅੰਗਾਂ ਪੈਰਾਂ ਦੀ ਬਿਲਕੁਲ ਸਾਫ਼ ਆ, ਭੌਰੀਆਂ ਦੀ ਬਿਲਕੁਲ ਸਾਫ਼ ਆ ਦੋਸਤੋ ਘੋੜੀ ਇਹ। ਇਸ ਵਾਰ ਮੌਕੇ ਤੇ ਖਾਲੀ ਆ, ਅੰਦਰ ਦੀ ਬਾਈ ਕਹਿੰਦੇ ਸਾਫ਼ ਸੁਥਰੀ ਆ। ਤੇ ਛਾਤੀ ਸੁੱਤੀ ਚੌੜੀ ਆ, ਪਿੱਠ ਪੁੜਾ ਵੀ ਠੀਕ ਆ ਘੋੜੀ ਦਾ, ਲਿੱਸੀ ਜ਼ਰੂਰ ਆ ਥੋੜ੍ਹੀ ਜਿਹੀ, ਵਜਨ ਇਹ 'ਚ ਪੈ ਜਾਣਾ ਜਦੋਂ ਦਾਣਾ ਫੱਕਾ ਸਿੱਟਿਆ, ਭਾਰੀ ਇਹਨੇ ਹੋਈ ਜਾਣਾ। ਤੇ ਇਸ ਵਾਰ ਮੌਕੇ ਤੇ ਖਾਲੀ ਆ, ਅੰਦਰ ਦੀ ਸਾਫ਼ ਸੁਥਰੀ ਆ, 60 ਇੰਚ ਹਾਈਟ ਆ, ਭੌਰੀਆਂ ਦੀ ਸਾਫ਼ ਆ, ਸਵਾਰੀ ਵਗੈਰਾ ਦੀ ਐਨ ਓਕੇ ਆ। ਜੇ ਕੋਈ ਮਿੱਤਰ ਪਿਆਰਾ ਖਰੀਦਣ ਦਾ ਚਾਹਵਾਨ ਆ ਤਾਂ ਬਾਈ ਇਹਦਾ ਮੁੱਲ ਕਰਦੇ ਨੇ 85,000 ਰੁਪਈਆ ਦੋਸਤੋ। ਤੇ ਬਾਕੀ ਜਾਣਕਾਰੀ ਬਾਈ ਤੋਂ ਕਨਫਰਮ ਕਰ ਸਕਦੇ ਆ ਫੋਨ ਤੇ, ਨੰਬਰ ਬਾਈ ਦਾ ਆਪਾਂ ਸਕਰੀਨ ਤੇ ਦਿੱਤਾ ਹੋਇਆ ਦੋਸਤੋ। ਅੱਗੇ ਗੱਲ ਕਰਦੇ ਆ ਇਸ ਨੀਲੀ ਘੋੜੀ ਦੀ। ਸੋਹਣੀ ਸੁਨੱਖੀ ਤੇ ਸਾਫ਼ ਸੁਥਰੀ ਘੋੜੀ ਆ ਦੋਸਤੋ, ਨੀਲੀ ਆ, ਫਿੱਕਾ ਨੀਲਾ ਰੰਗ ਆ, ਇਹੋ ਜਿਹਾ ਕਲਰ ਆ ਜਿਹੜਾ ਟਾਵਾਂ ਟਾਵਾਂ ਹੀ ਮਿਲਦਾ। ਤੇ ਕੰਨ ਕਨੌਤੀ ਦੀ ਸੋਹਣੀ ਆ ਘੋੜੀ। ਪਹਿਲਾਂ ਇਹਨੇ ਨੁਕਰਾ ਬੱਚਾ ਦਿੱਤਾ, ਬਹੁਤ ਸੋਹਣਾ ਸਪੌਟਲੈਸ ਬੱਚਾ ਦਿੱਤਾ, ਸਾਫ਼ ਸੁਥਰਾ। ਤੇ ਇਸ ਵਾਰ ਇਹਨੂੰ ਹੋ ਗਏ 7-8 ਦਿਨ ਮੇਟ ਕਰਾਈ ਨੂੰ। ਬਾਈਆਂ ਕੋਲੇ ਘੋੜਾ ਗਾ ਅਰਜਨ ਰੌਲੀ ਵਾਲੇ ਘੋੜੇ ਦਾ ਬੱਚਾ, ਉਹ ਤੋਂ ਮੇਟ ਕਰਾਈ ਹੋਈ ਆ, 7-8 ਦਿਨ ਹੋ ਗਏ। ਤੇ ਦੋਸਤੋ, ਚੈੱਕ ਵਗੈਰਾ ਕਰਾ ਕੇ ਕਰਾਈ ਆ ਬਾਈਆਂ ਨੇ ਮੇਟ। ਤੇ 60 ਇੰਚ ਹਾਈਟ ਆ, ਬਾਲ ਭੌਰੀਆਂ ਦੀ ਸਾਫ਼ ਆ, ਸਵਾਰੀ ਵਗੈਰਾ ਦੀ ਐਨ ਓਕੇ ਆ। ਇਹਦਾ ਬਾਈ ਮੁੱਲ ਕਰਦਾ 90,000 ਰੁਪਈਆ। ਦੋਨੇ ਘੋੜੀਆਂ ਦਾ ਮੁੱਲ ਆ ਜਿਹੜਾ ਜਮਾਂ ਜਾਇਜ਼ ਆ, ਦੇਣ ਲੈਣ ਵਾਲੇ ਹੀ ਬਾਈ ਨੇ ਦੱਸਿਆ। ਜਿਹੜੇ ਕਿਸੇ ਮਿੱਤਰ ਪਿਆਰੇ ਨੇ ਫਿੱਟ ਬਹਿੰਦੀ ਆ ਤਾਂ ਫੋਨ ਤੇ ਗੱਲਬਾਤ ਕਰ ਲਿਓ, ਨੰਬਰ ਸਕਰੀਨ ਤੇ ਦਿੱਤਾ। ਮੁਕਤਸਰ ਸਾਹਿਬ ਏਰੀਆ ਬਾਈ ਦਾ, ਮੁਕਤਸਰ ਸਾਹਿਬ ਦੇ ਕੋਲ ਪਿੰਡ ਪੈਂਦਾ ਮਾਨੀਆਂ। ਤੇ ਭੁੱਲਰ, ਜਿੱਥੇ ਪਾਰਸ ਭੁੱਲਰ ਵਾਲਾ ਘੋੜਾ ਗਾ, ਉਸ ਤੋਂ 8-10 ਕਿਲੋਮੀਟਰ ਦੂਰ ਆ ਬਾਈ ਦਾ ਪਿੰਡ। ਗੱਲਬਾਤ ਕਰ ਲਿਓ।